ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਚਲਦੀ ਚਲਦੀ ਜਰੂਰ ਸ਼ੇਅਰ ਕਰ ਦਿਓ, ਕਿਉਂਕਿ ਅੱਜ ਦੱਸਣ ਜਾ ਰਿਹਾ ਗੰਦਗੀ ਦਾ ਹਾਲ ਕਿ ਡੰਪਾਂ ਦੇ ਡੰਪ ਬਣੇ ਹੋਏ ਨੇ, ਕੋਈ ਨਿਕਾਸ ਨਹੀਂ ਮਤਲਬ ਕਾਰਪੋਰੇਸ਼ਨ ਵੱਲੋਂ। ਮਤਲਬ ਕਿ ਕੂੜਾ ਚੱਕਦੇ ਨੇ, ਪਰ ਉਹਨਾਂ ਲੋਕਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਜਿਹੜੇ ਇੱਥੇ ਸੁੱਟ ਕੇ ਜਾਂਦੇ ਨੇ। ਆਹ ਤੁਸੀਂ ਦੇਖ ਸਕਦੇ ਹੋ, ਆਹ ਜਿਹੜਾ ਡੰਪ ਲੱਗਿਆ ਇਹ ਸਾਰਾ ਕੂੜਾ ਆ। ਇਹ ਜਿਹੜੇ ਫੈਕਟਰੀਆਂ ਦੇ ਫੈਕਟਰੀਆਂ ਦੇ ਜਿਹੜੇ ਉਹ ਕਹਿੰਦੇ ਕਿ ਕੱਪੜੇ ਕੁੱਪੜੇ ਮੈਲੇ ਸਮੈਲੇ, ਜਿਹਨਾਂ ਨੇ ਸਫਾਈ ਕੀਤੀ diwali ਵਾਲੇ ਦਿਨ, diwali ਕੱਲ੍ਹ ਨੂੰ ਆ, ਤੇ ਜਿਹੜੀ ਸਫਾਈ ਕੀਤੀ ਆ, ਇਹ ਨਹੀਂ ਹੁੰਦਾ ਕਿ ਅਸੀਂ kooda karkat ਕਿਤੇ ਬਾਹਰ ਸੁੱਟ ਦਈਏ ਜਾਂ ਕਿਤੇ ਹੋਰ ਜਗ੍ਹਾ ਉਹਦਾ ਨਿਕਾਸ ਕਰ ਦਈਏ।
ਜ਼ਹਿਰੀਲਾ ਧੂੰਆਂ, ਬੋਤਲਾਂ,
ਪਰ ਇਹ ਦੇਖ ਸਕਦੇ ਹੋ, ਇਹ ਇੱਧਰ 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 ਘੁਮਾਇਆ, ਆਹ ਇਹ ਮਹੱਲਾ ਬਾਜੀਗਰ, ਇਹ ਬਾਜੀਗਰ ਮਹੱਲਾ ਆ, ਇਹ ਹਿੰਮਤ ਦੀ ਗਲੀ ਆ, ਤੇ ਆਹ ਇਹਦੇ ਨਾਲ ਪੰਜਾਬ ਮੁਸਲਿਮ ਆ, ਠੀਕ ਆ। ਇਹਦੇ ਕੋਲ ਸਾਹਮਣੇ ਇੱਥੇ ਰਿਹਾਇਸ਼ੀ ਏਰੀਆ ਸਾਡਾ ਆ, ਸਾਰਾ ਧੂੰਆਂ ਜ਼ਹਿਰੀਲਾ ਆ।
ਸਾਰਾ ਜ਼ਹਿਰੀਲਾ ਧੂੰਆਂ ਉੱਧਰ ਜਾਂਦਾ।
ਚਲੋ ਪਟਾਕਿਆਂ ਨਾਲ ਪੋਲਿਊਸ਼ਨ ਤੇ ਅਲੱਗ ਫੈਲਦਾ, ਜਿਹੜਾ ਇਹ ਪੋਲਿਊਸ਼ਨ ਆ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇੱਥੇ ਹੁਣੇ ਇੱਕ ਦੋ ਕੈਮਰੇ ਲਾ ਕੇ ਨਾ ਜਿਹੜੇ ਇੱਥੇ ਸੁੱਟਦੇ ਨੇ ਉਹਨਾਂ ਨੂੰ ਕੁਛ ਨਾ ਕੀਤਾ ਜਾਵੇ, ਫੜ ਕੇ ਤੇ ਬੰਨ ਕੇ ਚਪੇੜਾਂ ਲਾਈਆਂ ਜਾਣ। ਇਹ ਜਦੋਂ ਮੁਲਾਜ਼ਮ ਆਉਂਦੇ ਨੇ ਉਹਨਾਂ ਨੂੰ ਅਸੀਂ ਕਹਿੰਦੇ ਆ, ਜਿਹੜੇ ਕਾਰਪੋਰੇਸ਼ਨ ਦੇ ਜ਼ਿੰਮੇਦਾਰ, ਉਹ ਕਹਿੰਦੇ ਨੇ, ਕਹਿੰਦੇ ਤੁਹਾਡੇ ਮੁਹੱਲੇ ਵਾਲੇ ਸਿੱਟਦੇ ਨੇ। ਮੁਹੱਲੇ ਅਸੀਂ ਅੱਜ ਇੱਥੇ ਖੜੇ ਆ, ਰਾਤ ਦਾ ਦਸ ਵਜੇ ਦਾ ਟਾਈਮ ਆ, ਇੱਥੇ ਕੋਈ ਇੱਦਾਂ ਦਾ ਬੰਦਾ ਨਹੀਂ ਹੈ ਜਿਹੜਾ ਮੁਹੱਲੇ 'ਚੋਂ ਆਇਆ ਹੋਵੇ। ਮੁਹੱਲੇ ਦੇ ਵਿੱਚ ਪ੍ਰੋਪਰ ਰੇਹੜੀ ਵਾਲੇ ਲੱਗੇ ਹੋਏ ਨੇ, ਕੂੜਾ ਚੱਕ ਕੇ ਲੈ ਕੇ ਜਾਂਦੇ ਨੇ। ਇਹ ਬਾਹਰ ਦੇ ਜਿਹੜੇ ਫੈਕਟਰੀਆਂ ਵਾਲਾ ਸਾਰਾ ਤੁਸੀਂ ਦੇਖ ਸਕਦੇ ਹੋ, ਆ ਨੇੜੇ ਲੈ ਕੇ ਆਏ, ਆ ਨੇੜੇ ਲੈ ਕੇ ਆਏ, ਆਹ ਸਾਰਾ ਫੈਕਟਰੀਆਂ ਵਾਲਾ ਆ ਤੁਸੀਂ ਦੇਖ ਸਕਦੇ ਹੋ। ਇਹ ਕੋਈ ਮੁਹੱਲੇ ਦਾ kooda karkat ਨਹੀਂ, ਇਹ ਫੈਕਟਰੀ ਵਾਲੇ ਕੱਪੜੇ ਨੇ, ਆਹ ਬੋਤਲਾਂ ਨੇ, ਆਹ ਦੇਖੋ ਆਹ ਜਿਹੜੇ ਡਸਟਬਿਨ, ਇਹ ਸਾਰਾ ਫੈਕਟਰੀਆਂ ਦਾ ਆ।
ਆਹ ਬੋਤਲਾਂ ਵਿੱਚ ਕੱਚ ਦੀਆਂ ਬੋਤਲਾਂ, ਦਾਰੂ ਦੀਆਂ ਬੋਤਲਾਂ।
ਜਿਹੜੇ ਆਲੇ ਦੁਆਲੇ ਤੇ ਫੈਕਟਰੀਆਂ ਰਹਿੰਦੀਆਂ ਨੇ ਸੇਵਕਪੁਰਾ ਦੇ ਵਿੱਚ ਜਾਂ ਹੋਰ ਪਾਸੇ, ਆਹ ਨਾਲ ਮਹੱਲਾ ਪੈਂਦਾ, ਗਲੀਆਂ ਸੇਵਕਪੁਰਾ ਦੀਆਂ ਪੈਂਦੀਆਂ ਨੇ ਆਹ ਸਾਹਮਣੇ, ਤੇ ਉਹ ਤੋਂ ਫੈਕਟਰੀਆਂ ਦਾ ਸਾਰਾ ਇਹ ਜਿਹੜਾ ਗੰਦ ਆ ਇਹ ਇੱਥੇ ਪਹੁੰਚਦਾ ਇੱਧਰਲੇ ਪਾਸੇ, ਤੇ ਇਹ ਗੰਦ ਇੱਥੇ ਪਹੁੰਚਦਾ ਆ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਆ ਕਿ ਪ੍ਰਸ਼ਾਸਨ ਨੂੰ ਕਿ ਇਹ ਸਾਰਾ ਫੈਕਟਰੀ ਦਾ ਕੂੜਾ, ਜਿੰਨੇ ਫੈਕਟਰੀ ਵਾਲੇ ਤੇ ਸਾਰੇ ਤੇ ਇਹ ਉਹਨਾਂ ਦੇ ਨਾਮ ਤੇ ਪਰਚੇ ਕੱਟੇ ਜਾਣ ਕਿ ਇਹ ਇੱਥੇ ਗੰਦ ਸਿੱਟ ਕੇ ਜਾਂਦੇ ਨੇ। ਹੁਣੇ ਵੀ ਦੋ ਮੋਟਰਸਾਈਕਲ ਤੇ ਇੱਥੇ ਸਰਦਾਰ ਬੰਦੇ ਆਏ ਚੰਗੇ ਭਲੇ, ਸਿੱਟ ਕੇ ਭੱਜਣ ਦੀ ਕੀਤੀ ਜਦੋਂ ਅਸੀਂ ਹਾਕ ਮਾਰੀ ਹੈ।
ਇਹਦਾ ਪੱਕਾ ਹੱਲ ਕਰਾਇਆ ਜਾਵੇ।
ਸ਼ਰਮ ਆਉਣੀ ਚਾਹੀਦੀ ਇੱਦਾਂ ਦੇ ਬੰਦਿਆਂ ਨੂੰ। ਮੈਂ ਇਹ ਵੀਡੀਓ ਚਲਦੀ ਚਲਦੀ ਜ਼ਰੂਰ ਸ਼ੇਅਰ ਕਰ ਦਿਓ। ਕੱਲ੍ਹ ਨੂੰ diwali ਆ, ਸਫਾਈਆਂ ਤੁਸੀਂ ਕਰਾ ਲੈਂਦੇ, ਪੈਸੇ ਤੁਸੀਂ ਕਮਾਉਂਦੇ ਹੋ, ਤੇ ਤੇ ਗੰਦ ਇੱਥੇ ਪਿਆ ਹੀ ਰਹਿੰਦਾ।
ਇਹ ਤਾਂ ਪਿਆ ਹੀ ਰਹਿੰਦਾ ਗੰਦ ਯਾਰ
ਜਦੋਂ ਦੇਖੋ ਇਹ ਖਾਲੀ ਨਹੀਂ ਹੁੰਦਾ। ਹੁਣ ਅਸੀਂ ਖਾਲੀ ਕਰਾਵਾਂਗੇ, ਕਿਸ ਤਰ੍ਹਾਂ ਖਾਲੀ ਕਰਨਾ ਉਹ ਸਾਨੂੰ ਪਤਾ ਹੈ। ਤੇ ਇੰਨੀ ਗੰਦਗੀ ਭਰਿਆ, ਦੇਖੋ ਜ਼ਹਿਰੀਲਾ ਧੂੰਆਂ ਆ ਸਾਰਾ, ਸਾਰਾ ਜ਼ਹਿਰੀਲਾ ਧੂੰਆਂ।
ਸਾਰਾ ਹੀ।
ਇਹੀ ਮਤਲਬ ਲੋਕਾਂ ਨੇ ਇਹ ਸਾਹ ਪ੍ਰਣਾਲੀ ਦੇ ਵਿੱਚ ਜਾ ਕੇ ਕਿੰਨੀਆਂ ਬਿਮਾਰੀਆਂ ਫੈਲਾਊਗਾ, ਤੇ ਬੱਚਿਆਂ ਨੂੰ ਕਿੰਨਾ ਨੁਕਸਾਨ ਪਹੁੰਚਾਊਗਾ।
ਬੱਚਿਆਂ ਦੇ ਜਾਂਦਾ।
ਆਪ ਇਹ ਦੂਸ਼ਿਤ ਕਰਨ ਲੱਗੇ ਹੋਏ ਨੇ। ਤੇ ਜਿੰਨਾ ਇਹ ਆਲੇ ਦੁਆਲੇ ਫੈਕਟਰੀ ਵਾਲ ਨੂੰ ਜਾ ਕੇ ਮੈਂ ਬੇਨਤੀ ਕਰਨਾ ਚਾਹੁੰਦਾ, ਮੇਅਰ ਸਾਹਿਬ ਨੂੰ ਬੇਨਤੀ, ਐਮਐਲਏ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਜਿੰਨੇ ਵੀ ਲੰਬੜਦਾਰ ਸਾਹਿਬ ਨੇ, ਫੈਕਟਰੀਆਂ ਜਾ ਕੇ ਫੈਕਟਰੀਆਂ 'ਚ ਜਾ ਕੇ ਕੱਲੇ ਕੱਲੇ ਮਾਲਕ ਨੂੰ ਜਾ ਕੇ ਇੱਕ ਵਾਰੀ ਚੇਤਾਵਨੀ ਦਿੱਤੀ ਜਾਵੇ ਕਿ ਅੱਗੇ ਤੋਂ ਮੁੜ ਕੇ ਇੱਥੇ ਤੁਹਾਡਾ ਕੂੜਾ ਆ ਗਿਆ ਤੇ ਆਪਣਾ ਹਿਸਾਬ ਲਾ ਲਓ।
ਕਾਰਪੋਰੇਸ਼ਨ ਨੂੰ
ਜਿਹੜੇ ਕਿਰਾਏਦਾਰ, ਜਿਨ੍ਹਾਂ ਨੇ ਕਿਰਾਏਦਾਰ ਰੱਖੇ ਹੋਏ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਣੇ ਕਿਰਾਏਦਾਰ ਨੂੰ ਕਹਿ ਦਿਓ ਕਿ ਜੇ ਕੋਈ ਇੱਥੇ ਫੜਿਆ ਗਿਆ, ਜਿਹਦੇ ਕਿਰਾਏਦਾਰ ਆਏ ਨੇ, ਫਿਰ ਅਸੀਂ ਉਹਨਾਂ ਦੇ ਵੀ ਆਪ ਖੜ ਕੇ ਇੱਥੇ ਚਲਾਨ ਕਟਾਵਾਂਗੇ। ਫਿਰ ਬਾਅਦ ਚੋਂ ਫਿਰ ਰੋਇਓ ਨਾ ਕਿ ਇਹ ਜਾਣਬੁੱਝ ਕੇ। ਹੁਣ ਸਿੱਧੇ ਹੋਣਾ ਪੈਣਾ ਇਹ ਚੀਜ਼ ਤੇ। ਤੇ ਮੇਰੀ ਬੇਨਤੀ, ਇਸ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ।
ਸਮਝ
ਤੇ ਆਹ ਜਿਹੜਾ ਗੰਦਗੀ ਦਾ ਮੰਜ਼ਰ ਆ, ਅਸੀਂ ਇੱਥੇ ਗੰਦਗੀ ਸੁੰਘਣ ਲਈ ਬੈਠੇ ਆ। ਤੇ ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਇੱਥੇ ਬਣਦੀ ਕਾਰਵਾਈ ਕੀਤੀ ਜਾਵੇ, ਪੱਕਾ ਹੱਲ ਕੀਤਾ ਜਾਵੇ, ਜਾਂ ਤਾਂ ਇੱਥੇ ਬਲਗਨ ਕਰਕੇ ਕੋਈ ਚੀਜ਼ ਬਣਾਈ ਜਾਵੇ।
ਪੱਕਾ ਹੱਲ, ਪੱਕਾ ਹੱਲ ਕਰਾਓ ਜੀ ਯਾਰ। ਇੱਕ ਹਾਂ, ਇੱਕ ਇੱਥੇ ਆ, ਇੱਕ ਉੱਥੇ ਆ। ਉੱਥੇ ਕੁੜੀਆਂ ਸਕੂਲ ਦੀਆਂ ਬੱਚੀਆਂ ਉੱਥੋਂ ਜਦੋਂ ਆਉਂਦੀਆਂ, ਉੱਥੇ ਪਿਸ਼ਾਬ ਕਰਦੇ ਹੁੰਦੇ ਬੰਦੇ।
ਹਾਂ ਇੱਕ ਹਾਂ ਅੱਗੇ ਪੁਲ ਦੇ ਨੀਚੇ ਆ, ਸਕੂਟਰ ਮਾਰਕੀਟ ਪੁਲ ਦੇ ਨੀਚੇ, ਉੱਤੇ ਉੱਤੋਂ ਜਦੋਂ ਲੰਘਦੇ ਹੋਏ ਬੱਚੇ, ਜਦੋਂ ਲੰਘਦੇ ਛੋਟੀ ਛੋਟੀ ਬੱਚੀਆਂ, ਉੱਤੇ ਬਾਥਰੂਮ ਅੱਪ ਬਣਾਇਆ ਹੋਇਆ ਇਹਨਾਂ ਨੇ, ਮਤਲਬ ਕਹਿ ਸਕੀਏ ਕਿ ਉੱਤੇ ਚੰਗੇ ਭਲੇ ਬੰਦੇ ਉੱਤੇ ਬਾਥਰੂਮ ਕਰਦੇ ਨੇ ਤੇ ਧੀਆਂ ਭੈਣਾਂ ਉੱਥੋਂ ਲੰਘਦੀਆਂ ਨੇ।
ਉੱਥੇ ਇੰਨਾ ਨਰਕ ਪਿਆ ਪਿਆ ਇੱਕ ਪੁਲ ਦੇ ਨੀਚੇ। ਹਾਂ ਹਾਂ ਹਾਂ। ਸਕੂਲ ਸਕੂਲ ਦਸ਼ਮੇਸ਼ ਸਕੂਲ ਨਾਲ ਹੀ ਆ।
ਇਹ ਸਕੂਲ ਦੀਆਂ ਸਾਰੀਆਂ ਬੱਚੀਆਂ ਉੱਥੋਂ ਲੰਘਦੀਆਂ ਨੇ, ਬੱਚੇ ਨੌਜਵਾਨ। ਆਹ ਆਪਣੇ ਸੇਵਕਪੁਰਾ ਦੇ ਜਿਹੜੇ ਪੁਲ ਦੇ ਨੀਚੇ ਦੀ ਗੱਲ ਦੱਸਦੇ ਪਏ। ਇਹ ਜਿੰਨਾ ਹੋ ਸਕੇ ਵੱਧ ਤੋਂ ਵੱਧ ਇਹਦਾ ਇੱਕ ਦੋ ਦਿਨਾਂ ਦੇ ਵਿੱਚ ਹੱਲ ਕਰਵਾਇਆ ਜਾਵੇ, ਨਹੀਂ ਤਾਂ ਫਿਰ ਅਸੀਂ ਪੱਕੇ ਤਰੀਕੇ ਨਾਲ ਤੇ ਬੰਨ ਬੰਨ ਕੇ ਸੁੱਟਾਂਗੇ ਜਿੰਨੇ ਵੀ ਇੱਥੇ ਆਣਗੇ ਕੂੜਾ ਸਿੱਟਣ, ਜਾਂ ਕੋਈ ਫੈਕਟਰੀ ਵਾਲਾ ਹੋਇਆ ਜਾਂ ਕੋਈ ਬਾਹਰਲਾ ਹੋਇਆ। ਇੱਥੇ ਅਸੀਂ ਗੰਦਗੀ ਨਹੀਂ ਫੈਲਣ ਦੇਣੀ। ਮੇਰੀ ਐਮਐਲਏ ਸਾਹਿਬ ਨੂੰ, ਮੇਅਰ ਸਾਹਿਬ ਨੂੰ ਤੇ ਜਿੰਨੇ ਵੀ ਇਹ ਕਾਰਪੋਰੇਸ਼ਨ ਮੁਲਾਜ਼ਮ, ਉਹਨਾਂ ਨੂੰ ਬੇਨਤੀ ਆ ਕਿ ਅਸੀਂ ਤੁਹਾਡਾ ਸਾਥ ਦੇਵਾਂਗੇ। ਹੁਣ ਇਹ ਜਿੰਨੇ ਵੀ ਇਹ ਫੈਕਟਰੀ ਵਾਲਿਆਂ ਨੇ ਇੱਕ ਵਾਰੀ ਚੇਤਾਵਨੀ ਦੇ ਕੇ ਇਹਨਾਂ ਦੇ ਚਲਾਨ ਕੱਟੇ ਜਾਣ ਤਾਂ ਕਿ ਅੱਗੇ ਤੋਂ ਕੋਈ ਕੂੜਾ ਨਾ ਸਿੱਟ ਸਕੇ। ਇਹ ਸਾਰਾ ਜਿਹੜਾ kooda karkat ਆ, ਇਹ ਫੈਕਟਰੀ ਤੋਂ ਸਫਾਈ ਕਰਕੇ ਗੰਦਾ ਕੱਪੜਾ ਸਭ ਕੁਝ ਉਹੀ ਆ, ਕੋਈ ਘਰਾਂ ਦਾ ਕੂੜਾ ਨਹੀਂ ਹੈ। ਤੇ ਇੰਨੀ ਬੇਨਤੀ ਆ।
ਆ ਵੇਖ ਲਓ ਪੰਜਾਬੀਓ, diwali ਤੋਂ ਬਾਅਦ ਪਟਾਕੇ ਚਲਾ ਕੇ ਕਿਸ ਤਰ੍ਹਾਂ ਦੀਆਂ ਕਰਤੂਤਾਂ ਕਰਦੇ ਆ ਲੋਕ। ਇੰਨੀ ਗੰਦਗੀ ਯਾਰ, ਥੋੜ੍ਹੀ ਤਾਂ ਸ਼ਰਮ ਲਿਹਾਜ਼ ਕਰਨੇ ਚਾਹੀਦਾ। ਆ ਵੇਖੋ nihang singh ਨੇ ਕਿਸ ਤਰ੍ਹਾਂ ਦੇ ਨਾਲ ਵੀਡੀਓ ਦੇ ਵਿੱਚ ਦਿਖਾਇਆ ਆ। ਕਹਿੰਦਾ ਸਰਕਾਰਾਂ ਵੀ ਜ਼ਿੰਮੇਵਾਰ ਆ ਇਹ ਸਾਰੇ ਕੰਮ ਦੀਆਂ। ਹੁਣ ਆਪ ਹੀ ਦੇਖੋ, ਲੋਕਾਂ ਨੂੰ ਸ਼ਰਮ ਚਾਹੀਦੀ ਆ, ਅਕਲ ਚਾਹੀਦੀ ਆ। ਆ ਵੇਖੋ ਕਿੱਦਾਂ ਕੂੜੇ ਵਾਂਗੂ ਖਲਾਰਾ ਪਾਇਆ ਆ, ਵਾਤਾਵਰਨ ਦੂਸ਼ਿਤ ਕੀਤਾ ਆ। ਇੱਕ ਪਾਸੇ nihang singh ਦਾ ਕਹਿਣਾ ਆ ਆਪਣੇ ਪੰਜਾਬੀਆਂ ਤੋਂ ਸਮਾਨ ਖਰੀਦੋ। ਚਲੋ ਸਮਾਨ ਤਾਂ ਮੰਨ ਲਓ ਖਰੀਦ ਲੈਂਦੇ ਆ, ਬਾਹਰ ਜਿਹੜਾ ਗੰਦ ਪਾਉਂਦੇ ਆ ਯਾਰ, ਬਾਹਰਲੇ ਮੁਲਕਾਂ ਤੋਂ ਹੀ ਸਿੱਖ ਲਓ ਕੁਛ। ਦੇਖ ਲਓ ਉੱਧਰ ਹੀ ਆਵੇ ਕਾਨੂੰਨ ਕਿੱਦਾਂ ਦੇ ਬਣੇ ਆ। ਸਾਡੀਆਂ ਨਲਾਇਕ ਸਰਕਾਰਾਂ ਦੀ ਨਾਕਾਮੀ ਆ, ਇਹਨਾਂ ਨੂੰ ਕਾਨੂੰਨ ਬਣਾਉਣੇ ਚਾਹੀਦਾ। ਦੁਬਈ ਵਾਂਗੂ ਇਹਨਾਂ ਨੂੰ ਕਾਨੂੰਨ ਕੱਢਣੇ ਚਾਹੀਦਾ, ਸੂਲੀ ਤੇ ਲਟਕਾ ਦੇਣੇ ਚਾਹੀਦੇ ਚੌਂਕ ਦੇ ਗੱਭੇ ਖੜ ਕੇ। ਕਿੱਦਾਂ ਗੰਦਗੀ ਪਾਈ ਆ।
ਯਾਰ ਸ਼ਰਮ ਕਰਨੀ ਚਾਹੀਦੀ ਆ, ਇੰਨੀ ਗੰਦਗੀ। Nihang singh ਵੀ ਕੋ ਕਹਿੰਦਾ ਕੀ ਕਵਾਂ ਮੈਂ ਹੁਣ ਇਹਨਾਂ ਨੂੰ, ਆਹ ਜਿਹੜੇ ਨਗਰ ਨਿਗਮ ਕਮੇਟੀਆਂ ਵਾਲੇ ਆ, ਇਹਨਾਂ ਦੇ ਫਰਜ਼ ਬਣਦੇ ਆ, ਇੰਨੇ ਟੈਕਸ ਵਸੂਲਦੇ ਆ ਕਲੋਨੀਆਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ, ਇਹ ਵੀ ਇੱਦਾਂ ਦੇ ਕੰਮ ਕਰਦੇ ਆ। ਸਭ ਮਿਲੀ ਭੁਗਤ ਆ, ਪੈਸੇ ਬਟੋਰਨ ਨੂੰ ਹੀ ਆ ਸਭ, ਕੰਮ ਨਹੀਂ ਕੋਈ ਕਰਕੇ ਰਾਜੀ। ਆ ਵੇਖ ਲਓ ਕਿਸ ਤਰ੍ਹਾਂ ਦੇ ਨਾਲ ਇੱਕ ਪਾਸੇ ਰਾਜਵੀਰ ਜਵੰਦਾ ਹੈ, ਏਡਾ ਵੱਡਾ ਹੀਰਾ ਖੋਹ ਲਿਆ ਪੰਜਾਬ ਦਾ, ਤੇ ਉੱਧਰ diwali ਦੇ ਪਟਾਕੇ ਲੋਕੀ ਚਲਾ ਰਹੇ ਆ। ਬੱਬੂ ਮਾਨ ਨੇ ਕਾਲੀ diwali ਕਿਹਾ ਸੀ, ਉਸੇ ਚੱਕਰ ਵਿੱਚ ਉਹਦਾ ਵਿਰੋਧ ਹੋ ਰਿਹਾ। ਸ਼ਿਵ ਸੈਨਾ ਵਾਲੇ ਕਹਿੰਦੇ ਇਹਦਾ ਮੂੰਹ ਕਾਲਾ ਕਰਨਾ। ਹੁਣ ਵੇਖ ਲਓ ਇੱਦਾਂ ਦੇ ਮਾਹੌਲ ਚੱਲਦੇ ਪਏ ਪੰਜਾਬ ਦੇ ਵਿੱਚ। Nihang singh ਨੇ ਠੋਕ ਵਜਾ ਕੇ ਕਿਹਾ ਆ, ਖਲਾਰਾ ਤਾਂ ਨਾ ਪਾਓ, ਏਦਾਂ ਗੰਦ ਤਾਂ ਨਾ ਪਾਓ। ਕੁੱਤਾ ਵੀ ਯਾਰ ਪੂਛ ਮਾਰ ਕੇ ਬਹਿੰਦਾ ਆ ਸਾਫ਼ ਸੁਥਰੀ ਜਗ੍ਹਾ ਤੇ। ਸਾਫ਼ ਸਫਾਈ ਉਹਨਾਂ ਨੂੰ ਵੀ ਪਸੰਦ ਆ ਜਾਨਵਰਾਂ ਨੂੰ। ਅਸੀਂ ਯਾਰ ਜਾਨਵਰਾਂ ਤੋਂ ਵੀ ਥੱਲੇ ਚੱਲ ਗਏ, ਇੰਨੇ ਮਾੜੇ ਹਾਲਾਤ ਹੋ ਗਏ ਸਾਡੇ। ਸਾਡੀ ਮਾਨਸਿਕਤਾ ਨੂੰ ਕੀ ਹੋ ਗਿਆ ਆ? ਆਹ ਲੱਖਾ ਸਿਧਾਣਾ, ਭਾਨਾ ਸਿੱਧੂ ਵਰਗੇ ਪਿੱਟਦੇ ਰਹਿੰਦੇ ਆ, ਰੁੱਖ ਲਗਾਓ, ਰੁੱਖ ਲਗਾਓ, ਸਾਫ਼ ਸੁਥਰਾ ਰੱਖੋ। ਕਿਸੇ ਤੇ ਕੋਈ ਅਸਰ ਨਹੀਂ। ਹਰ ਕਿਸੇ ਨੂੰ ਇਹੀ ਆ ਬਸ ਆਪਣਾ ਮਨੋਰੰਜਨ ਹੋ ਗਿਆ, ਭਾੜ 'ਚ ਜਾਏ ਜਨਤਾ, ਆਪਣਾ ਕੰਮ ਬਣਤਾ, ਭਾੜ ਮੇ ਜਾਏ ਜਨਤਾ। ਇੱਦਾਂ ਦੀ ਮਾਨਸਿਕਤਾ ਹੋ ਗਈ ਆ ਸਾਰੇ ਲੋਕਾਂ ਦੀ। ਆਹ ਵੇਖੋ nihang singh, ਅੱਗ ਲੱਗੀ ਆ, ਧੂੰਆਂ ਉੱਠ ਰਿਹਾ, ਕੈਮੀਕਲਾਂ ਵਾਲਾ ਧੂੰਆਂ ਉੱਠ ਰਿਹਾ ਆ, ਬਿਮਾਰੀਆਂ ਹੀ ਫੈਲਣੀਆਂ ਆ। ਯਾਰ ਥੋੜ੍ਹੀ ਬਹੁਤੀ ਸ਼ਰਮ ਲਿਹਾਜ਼ ਕਰ ਲੈਣੀ ਚਾਹੀਦੀ ਆ। ਕੁੱਤਿਆਂ ਤੋਂ ਹੀ ਸਿੱਖ ਲਏ ਬੰਦਾ ਕਿੱਦਾਂ ਸਾਫ਼ ਸੁਥਰੀ ਜਗ੍ਹਾ ਤੇ ਬੈਠੂਗੇ। ਉਹਨਾਂ 'ਚ ਵੀ ਇੱਦਾਂ ਦੇ ਗੁਣ ਹੁੰਦੇ ਆ, ਵਫਾਦਾਰ ਤਾਂ ਹੁੰਦੇ ਹੀ ਆ ਜਿਹੜੇ ਸਾਫ਼ ਸੁਥਰੀ ਜਗ੍ਹਾ ਤੇ ਬਹਿੰਦੇ ਆ। ਏਦਾਂ ਨਹੀਂ ਯਾਰ ਆਪਣੇ ਵਾਲੇ ਹਾਲਾਤ। ਯਾਰ ਮੰਨਦੇ ਆ ਜਦੋਂ ਤੁਸੀਂ ਤਿਉਹਾਰ ਮਨਾਉਂਦੇ ਹੋ, diwali ਦਾ ਤਿਉਹਾਰ ਮਨਾਉਂਦੇ ਹੋ, ਪਰ ਯਾਰ ਸਾਫ਼ ਸਫਾਈ ਦਾ ਵੀ ਧਿਆਨ ਰੱਖਣਾ ਚਾਹੀਦਾ ਵਾ। ਆਹ ਨਗਰ ਨਿਗਮ ਜਿਹੜੇ ਆ, ਮਿਊਨਸੀਪਲ ਕੌਂਸਲ ਵਾਲੇ, ਇਹ ਸਭ ਗਲਤੀ ਇਹਨਾਂ ਦੀ ਆ। ਪੈਸੇ ਲੈਣ ਨੂੰ ਤਾਂ ਇੰਨੇ ਤੇਜ਼ ਬਣਦੇ, ਟੈਕਸ ਲੈਣ ਨੂੰ, ਤੇ ਅੱਗੇ ਕੰਮ ਜਿਹੜੇ ਕਰਾਉਣੇ ਆ ਉਹਨਾਂ ਵੇਲੇ ਇਹਨਾਂ ਨੂੰ ਮੌਤ ਪੈ ਜਾਂਦੀ ਆ। ਹੁਣ ਯਾਰ ਕੀ ਕਹੀਏ ਇਹਨਾਂ ਨੂੰ। ਆਹ nihang singh ਨੇ ਪੂਰਾ ਤੁਹਾਨੂੰ ਵੀਡੀਓ ਵਿੱਚ ਸੁਣਾ ਹੀ ਦਿੱਤਾ ਆ ਕਿਸ ਤਰ੍ਹਾਂ ਦੇ ਨਾਲ ਹੋ- ਹੋਇਆ ਆ ਮਾਹੌਲ। ਦਿਨ ਤਿਉਹਾਰ ਚਲੋ ਖੁਸ਼ੀ ਨਾਲ ਤੁਸੀਂ ਮਨਾਉਂਦੇ ਹੋ, ਮਨਾਓ, ਬਾਅਦ ਵਿੱਚ ਯਾਰ ਆਹ ਆਹ ਕੰਮ ਨਾ ਕਰੋ। ਇੰਨਾ ਗੰਦ, ਇੰਨਾ ਖਲਾਰਾ ਯਾਰ, ਜੇ ਤੁਹਾਡੇ ਘਰ ਦੇ ਅੰਦਰ ਪੈ ਜੇ ਕੀ ਕਰੋਗੇ? ਘਰ ਤੁਹਾਡੇ ਲਈ ਤੁਹਾਡੀ ਸਫਾਈ ਜ਼ਰੂਰੀ ਆ, ਬਾਹਰ ਯਾਰ ਇਹ ਪਰਮਾਤਮਾ ਦੀ ਬਣਾਈ ਹੋਈ ਕੁਦਰਤ ਆ। ਪਰਮਾਤਮਾ ਚਾਹੂਗਾ ਉਹਦੀ ਕੁਦਰਤ ਨੂੰ ਕੋਈ ਵਿਗਾੜੇ? ਆ ਉਹਦੀ ਕੁਦਰਤ ਦੇ ਨਾਲ ਖਿਲਵਾੜ ਹੀ ਕਰ ਰਿਹਾ। ਫਿਰ ਜਦੋਂ ਕਰੋਨਾ ਵਰਗੀਆਂ ਕਰੋਪੀਆਂ ਆ ਜਾਂਦੀਆਂ, ਕੋਈ ਬਿਮਾਰੀ ਫੈਲ ਜਾਂਦੀ ਹੈ, ਉਦੋਂ ਫਿਰ ਰੱਬ ਦੇ ਅੱਗੇ ਦੁਆਵਾਂ ਮੰਗਦੇ ਆ। ਪਰੰਤੂ ਸਾਡੇ ਦੇਸ਼ ਦੇ ਲੀਡਰ ਕੀ ਆ? ਬਿਮਾਰੀ ਵਾਲੇ ਲੋਕ ਥਾਲੀਆਂ ਚਮਟੇ ਚਮਚੇ ਖੜਕਾਈ ਹੋ।
ਇੱਧਰ ਇਹ ਵਾਲਾ। ਯਾਰ, ਤੁਸੀਂ ਪਹਿਲੇ ਹੀ ਕਾਨੂੰਨ ਬਣਾ ਲਓ ਜਿਹੜੀ ਨੌਬਤ ਹੀ ਨਾ ਆਵੇ ਇੱਧਰ। ਥਾਲੀਆਂ, ਚਮਚੇ ਕੋਲੇ ਬਾਅਦ ਵਿੱਚ, ਤੁਸੀਂ ਪਹਿਲੇ ਹੀ ਉਹਨੂੰ ਉਹ ਕੰਟਰੋਲ 'ਚ ਰੱਖੋ। ਹੁਣ ਆਹ ਵੇਖ ਲਓ, ਜੇ ਹੁਣ ਇਹ ਤੋਂ ਭਿਆਨਕ ਬਿਮਾਰੀ ਇੱਦਾਂ ਹੀ ਫੈਲਦੀ ਆ, ਵਾਇਰਸ ਇੱਦਾਂ ਹੀ ਨਿਕਲਦੇ ਆ ਧੂੰਏਂ ਦੇ ਜ਼ਰੀਏ, ਫਿਰ ਪਤਾ ਨਹੀਂ ਕਿ ਕਿੱਦਾਂ ਦਾ ਕੈਮੀਕਲ ਵਿੱਚ ਰਲ ਜੇ, ਰਿਐਕਸ਼ਨ ਹੋ ਜੇ, ਖਤਰਨਾਕ ਗੈਸਾਂ ਹੀ ਬਣਨੀਆਂ, ਫਿਰ ਉੱਤੋਂ ਇੱਕ ਜਣੇ ਨੂੰ ਵਾਇਰਸ ਹੋ ਗਿਆ ਤੇ ਫਿਰ ਅੱਗੇ ਸਾਰੇ ਪਾਸੇ ਫੈਲਣਾ। ਇਹ ਯਾਰ ਗੱਲਾਂ ਧਿਆਨ ਜੋ ਦੇਣ ਯੋਗ ਆ। ਸਮਾਜ ਨੂੰ ਜੇ ਸੁਧਾਰਨਾ ਆ ਤੇ ਪਹਿਲੇ ਆਪਣੇ ਆਪ ਦੀ ਮਾਨਸਿਕਤਾ ਨੂੰ ਸੁਧਾਰੋ, ਫਿਰ ਹੀ ਇੱਥੇ ਪੰਜਾਬ ਵਿੱਚ, ਇੰਡੀਆ ਵਿੱਚ ਭਲਾ ਹੋ ਸਕੇਗਾ। ਬਾਹਰਲੇ ਮੁਲਕਾਂ ਦੀ ਚੱਲ ਮੰਨ ਲਿਆ ਰੀਸ ਨਹੀਂ ਕਰ ਸਕਦੇ, ਸਾਡੇ ਇੰਨੇ ਕਾਮਯਾਬ ਨਹੀਂ ਜੇ, ਪਰ ਯਾਰ ਮਾਨਸਿਕਤਾ ਤਾਂ ਆਪਣੀ ਚੇਂਜ ਕਰ ਸਕਦੇ ਆ। ਇੱਕ ਛੋਟਾ ਜਿਹਾ ਕਦਮ ਚੱਕੋ, ਸਾਰੇ ਪਾਸੇ ਸਹੀ ਹੋ ਜਾਏਗਾ। ਬਸ ਸਾਡੇ ਤੇ ਡਿਪੈਂਡ ਕਰਦਾ ਅਸੀਂ ਕਿਸ ਮਾਨਸਿਕਤਾ ਦੇ ਨਾਲ ਰਹਿਣਾ ਆ। ਉਮੀਦ ਕਰਦੇ ਹਾਂ ਥੋੜ੍ਹਾ ਬਹੁਤਾ ਅਸਰ ਹੋਇਆ ਹੋਵੇਗਾ nihang singh ਦੀਆਂ ਗੱਲਾਂ ਦਾ। ਬਾਕੀ ਤੁਸੀਂ ਵੇਖ ਰਹੇ ਹੋ Punjabi Breaking News Kisan। ਇਸੇ ਤਰ੍ਹਾਂ ਦੀਆਂ ਹੋਰ ਤਾਜ਼ੀਆਂ ਵੱਡੀਆਂ ਖਬਰਾਂ ਦੀ ਅਪਡੇਟ ਲਈ ਚੈਨਲ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰਕੇ ਰੱਖੋ। ਮੈਂ ਤੁਹਾਡਾ ਦੋਸਤ ਈਸ਼ਰ ਸਿੰਘ, ਧੰਨਵਾਦ।